ਜੀ, ਮੈਂ ਮੋਨੂ ਸਭਰਵਾਲ, ਜਿਮ ਏਕਤਾ ਵੈੱਲਫੇਅਰ ਸੁਸਾਇਟੀ ਵੱਲੋਂ ਅਸੀਂ ਅੱਜ ਸਾਰਿਆਂ ਨੂੰ ਦੀਵਾਲੀ ਦੀਆਂ ਤੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਸਭ ਨੂੰ ਪਹਿਲੇ ਤੇ ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੇ ਘਰ ਪਰਿਵਾਰ 'ਚ ਖੁਸ਼ੀ ਲੈ ਕੇ ਆਓ ਤੇ ਥੋੜ੍ਹਾ ਪਟਾਕਿਆਂ ਤੋਂ ਧਿਆਨ ਰੱਖਿਓ, ਪ੍ਰਦੂਸ਼ਣ ਜਿਹੜਾ ਹੈ ਘੱਟ ਫੈਲਾਇਓ, ਕਿਉਂਕਿ ਕਰੋਨਾ ਦੀ ਮਹਾਂਮਾਰੀ ਦੇ ਵਿੱਚ ਆਪਾਂ ਇੱਕ ਉਹਦੇ ਨਾਲ ਜੰਗ ਲੜ ਰਹੇ ਹਾਂ ਤੇ ਇੱਕ ਆ ਪ੍ਰਦੂਸ਼ਣ ਦੇ ਨਾਲ ਵੀ ਆਪਾਂ ਲੜਨੀ ਹੈ, ਕਿਉਂਕਿ ਜਿੰਨਾ ਆਪਾਂ ਇਹਨੂੰ ਬਚਾਅ ਕਰਾਂਗੇ, ਉਨਾ ਹੀ ਆਪਾਂ ਆਪਣੇ ਪੰਛੀਆਂ ਨੂੰ ਜਾਂ ਸਾਰਿਆਂ ਨੂੰ ਬਚਾਉਣ ਦੇ ਵਿੱਚ ਇਹਦਾ ਯੋਗਦਾਨ ਵੀ ਆਪਾਂ ਦੇਵਾਂਗੇ। ਤੇ ਮੈਂ ਧੰਨਵਾਦ ਕਰਦਾ ਆਨ ਟੀਵੀ ਵਾਲਿਆਂ ਦਾ ਦਾ ਵੀ, ਜਿਨ੍ਹਾਂ ਨੇ ਇਹ ਸਾਡੇ ਤਿਉਹਾਰ ਨੂੰ ਵੱਧ ਚੜ੍ਹ ਕੇ ਸਾਰੇ ਪਾਸੇ ਫੈਲਾ ਰਹੇ ਆ ਨਿਊਜ਼ ਦੇ ਕੇ ਤੇ ਸਾਡੀ ਜਿਹੜੀ ਆਵਾਜ਼ ਆ ਸਾਰੇ ਤੱਕ ਪਹੁੰਚਾ ਰਹੇ ਆ।